ਫਿਲੌਰ ਦੇ ਨਜ਼ਦੀਕ ਪੈਂਦੇ ਪਿੰਡ ਤਲਵਣ ਅਤੇ ਸੰਗੋਵਾਲਾ ਵਿੱਚ ਸਤਲੁਜ ਦਰਿਆ ਦੇ ਪਾਣੀ ਨੇ ਆਤੰਕ ਮਚਾ ਦਿੱਤਾ ਹੈ। ਪਾਣੀ ਦੇ ਵੱਧ ਰਹੇ ਪੱਧਰ ਕਾਰਨ ਲੱਗਦੇ ਪਿੰਡਾਂ ਦੇ ਨਾਲ ਲੋਕਾਂ ਦਾ ਡਰ ਦਾ ਮਾਹੌਲ ਪੈਦਾ ਹੋਇਆ ਹੈ। ਉੱਥੇ ਹੀ ਸਥਾਨਕ ਪਿੰਡ ਦੇ ਵੱਲ ਅ, ਲੜਕਿਆਂ ਨੇ ਉੱਥੇ ਜੋ ਬੰਨ੍ਹ ਬਣਾਉਣ ਦੀ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਹੈ ਤੇ ਇਸ ਮੌਕੇ ਨਕੋਦਰ ਤੋਂ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੀ ਉੱਥੇ ਆ ਕੇ ਉਹਨਾਂ ਨੇ ਸਾਰਾ ਜਾਇਜ਼ਾ ਲਿਆ ਔਰ ਕਿਹਾ ਕਿ ਜੇ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ ਤਾਂ ਅਸੀਂ ਪ੍ਰਸ਼ਾਸਨ ਦੇ ਤੌਰ ਵਜੋਂ ਪੂਰੇ ਤੁਹਾਡੇ ਨਾਲ ਖੜ੍ਹੇ ਹਾਂ।
ਅਹ ਜਿਹੜੀ ਇਸ ਵੇਲੇ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਆ। ਪਾਣੀ ਜਿਹੜਾ ਦਰਿਆ ਦਾ ਕੋਈ ਏਡੀ ਵੱਡੀ ਗੱਲ ਨਹੀਂ ਹੈ, ਠੀਕ ਠਾਕ ਚੱਲ ਰਿਹਾ। ਵਹਾਅ ਤੇਜ਼ ਆ, ਲੇਕਿਨ ਕੰਢਿਆਂ ਤੋਂ ਬਹੁਤ ਦੂਰ ਆ, ਉਹ ਠੀਕ ਠਾਕ ਚੱਲ ਰਿਹਾ। ਇੱਕ ਥੋੜਾ ਜਿਹਾ ਨੁਕਸਾਨ ਜਿਹੜਾ ਸਿਰਫ ਇੱਕ ਨੋਚ ਦਾ ਆ, ਅਹ ਜਿਹਦੇ ਕਰਕੇ ਗਲਤਫਹਿਮੀਆਂ ਪੈਦਾ ਕੀਤੀਆਂ ਜਾ ਰਹੀਆਂ, ਅਫਵਾਹਾਂ ਫੈਲਾ ਰਹੀਆਂ ਫੈਲਾਈਆਂ ਜਾ ਰਹੀਆਂ ਕਿ ਬੰਨ੍ਹ ਟੁੱਟ ਚੱਲਿਆ, ਬੰਨ੍ਹ ਟੁੱਟ ਚੱਲਿਆ। ਐਸੀ ਕੋਈ ਗੱਲ ਨਹੀਂ ਹੈ, ਅਹ ਸਭ ਠੀਕ ਠਾਕ ਹੈ। ਔਰ ਅਹ ਸਾਰੇ ਹੀ ਹਲਕੇ ਦੇ ਜਿਹੜੇ ਇ- ਇਸ ਏਰੀਆ ਦੇ ਸਾਰੇ ਨੌਜਵਾਨ ਜਿਹੜੇ ਆ, ਉਹ ਵੱਡੀ ਪੱਧਰ ਤੇ ਉਸ ਨੋਚ ਨੂੰ ਸੇਫ ਰੱਖਣ ਦੇ ਵਿੱਚ ਲੱਗੇ ਹੋਏ ਆ ਔਰ ਉਹ ਕਾਮਯਾਬ ਵੀ ਹੋਣਗੇ ਔਰ ਠੀਕ ਚੱਲ ਰਿਹਾ ਸਾਰਾ, ਐਸੀ ਕੋਈ ਗੱਲ ਨਹੀਂ ਹੈ, ਪੈਨਿਕ ਵਾਲੀ।
ਕਈ ਕਹਿੰਦਾ ਵੀ ਨਾ ਸਵੇਰ ਤੋਂ ਚੱਲਦੇ ਆ, ਕਿਤੇ ਬੰਨ ਟੁੱਟ ਗਿਆ, ਕਿਹੋ ਜਿਹੇ ਤੁਹਾਡੇ ਪ੍ਰਬੰਧ?
ਅ, ਬਿਲਕੁਲ ਇਹ ਅਫਵਾਹਾਂ ਨੇ, ਬਿਲਕੁਲ ਕੋਈ ਬੰਨ ਨਹੀਂ ਟੁੱਟਿਆ ਕਿਉਂਕਿ ਬੰਨ ਬਹੁਤ ਮਜ਼ਬੂਤ ਹੈ ਸਾਡਾ। ਇਹ ਪਿਛਲੇ ਦੋ ਸਾਲ ਤੋਂ, ਡੇਢ ਸਾਲ ਤੋਂ ਲਗਾਤਾਰ ਇੱਥੇ ਕੰਮ ਚੱਲ ਰਿਹਾ, ਇਹਨੂੰ ਉੱਚਾ ਕਰਨ ਦਾ ਵੀ, ਅੰਦਰਲੇ ਪਾਸੇ ਪੱਥਰ ਲਾਉਣ ਦਾ ਵੀ, ਔਰ ਇਸ ਕਰਕੇ ਬੰਨ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਸਾਰਾ ਠੀਕ ਠਾਕ। ਸਿਰਫ ਇੱਕ ਨੋਚ ਜ਼ਰੂਰ ਹਿੱਲੀ ਆ। ਉਹ ਨੋਚ ਜਿਹੜੀ ਪੁਰਾਣੀ ਬਣੀ ਹੋਈ ਸੀ, ਉਹ ਅੰਦਰੋਂ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜੀ ਹਿੱਲ ਕੇ ਉਹ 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 ਹਿੱਲੀ ਆ, ਉਹਦੇ ਤੇ ਕੰਮ ਚੱਲ ਰਿਹਾ। ਅਦਰਵਾਈਜ਼ ਬਾਕੀ ਜਿਹੜਾ ਬੰਨ ਹੈ ਪੂਰਾ ਮਜ਼ਬੂਤ ਹੈ, ਸੇਫ ਹੈ, ਕਿਤੇ ਕੋਈ ਦਿੱਕਤ ਨਹੀਂ ਹੈ।
ਜਿਹੜੇ ਹੈਗੇ ਆ ਕਾਫੀ ਜਿਹੜੇ ਸੰਜੀਦਾ ਨੇ ਜੀ, ਪਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ, ਪਿੰਡ ਵਾਲਿਆਂ ਨੂੰ ਜਦੋਂ ਪਤਾ ਲੱਗਾ ਸਾਰਾ ਹੀ, ਸਾਰੇ ਇਕੱਠੇ ਹੀ ਸੁਬਾਹ ਪੰਜ ਛੇ ਵਜੇ ਦੇ ਸਾਰੇ ਇੱਥੇ ਰਸ਼ ਕੀਤੇ ਹੋਏ ਜੀ ਤੇ ਸਾਰਿਆਂ ਵੱਲੋਂ ਜਿਹੜੀਆਂ ਹੈਗੀਆਂ ਭਰਪੂਰ ਕੋਸ਼ਿਸ਼ਾਂ ਕਰਕੇ ਤੇ ਜਿਹੜਾ ਇਹਨੂੰ ਬੰਨ੍ਹ ਨੂੰ ਜਿਹੜਾ ਹੈਗਾ ਦਾਖ ਲੱਗੀ ਹੈ, ਨੋਚ ਲੱਗੀ ਹੈ, ਨੋਚ ਜਿਹੜੀ ਹੈਗੀ ਸੀ ਉਹਨੂੰ ਬਣਾਉਣ ਦੀਆਂ ਕੋਸ਼ਿਸ਼ਾਂ ਕਰਕੇ ਤੇ ਪਾਣੀ ਨੂੰ ਜਿਹੜਾ ਹੈਗਾ ਸਹੀ ਹੋਲਡ ਕਰਨ ਦੀ ਕੋਸ਼ਿਸ਼ ਕੀਤੀ।